ਪੰਜਾਬ ਦੇ ਵਿੱਚ ਸਿੱਖਾਂ ਦਾ ਜ਼ੁਲਮ ਕੀਤਾ ਸੀ, ਜਿਹਨੇ ਕੋਹ ਕੋਹ ਕੇ ਬੱਚੇ ਮਾਰੇ ਸੀ ਸਿੱਖਾਂ ਦੇ, ਉਹਦਾ ਸੋਧਾ ਭਾਈ ਸੰਦੀਪ ਸਿੰਘ ਖਾਲਸਾ ਜੀ। ਸੰਦੀਪ ਸਿੰਘ ਖਾਲਸਾ ਦੀ ਚੜ੍ਹਦੀ ਕਲਾ ਲਈ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਮਾਤਾ ਗੁਜਰ ਕੌਰ ਦੇ ਚਰਨਾਂ 'ਚ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੇ ਸਥਾਨ ਤੇ ਅੱਜ ਅਸੀਂ ਉਹਦੀ ਚੜ੍ਹਦੀ ਕਲਾ ਦੇ ਅਰਦਾਸ ਕੀਤੀ ਹੈ, ਜਿਹਨੂੰ ਜ਼ੁਲਮਾਂ ਨੇ ਨਜਾਇਜ਼ ਤੌਰ ਤੇ ਜੇਲ੍ਹ ਦੇ ਵਿੱਚ ਕੁੱਟਿਆ ਹੈ, ਉਹਦੇ ਬਹੁਤ ਸਾਰੇ ਜ਼ਖਮ ਕੀਤੇ ਹੈ, ਉਹਦੇ ਪੈਰ ਫ੍ਰੈਕਚਰ ਕਰਤਾ, ਉਹਦੇ ਬੜੀ ਬੁਰੀ ਤਰ੍ਹਾਂ ਨਾਲ ਉਹਨਾਂ ਨੇ ਉਹਨੂੰ ਤਸੀਹੇ ਦਿੱਤੇ ਹੈ ਜੇਲ੍ਹ ਦੇ ਵਿੱਚ। ਅਸੀਂ ਉਹਦੀ ਮੈਡੀਕਲ ਜੋ ਰਿਪੋਰਟ ਹੈ, ਉਹਦੀ ਮੰਗ ਕਰਦੇ ਹੋਏ ਗੁਰੂ ਸਾਹਿਬ ਜੀ ਅੱਗੇ ਅਸੀਂ ਅਰਦਾਸ ਕੀਤੀ ਹੈ ਕਿ ਜਿਨ੍ਹਾਂ ਜ਼ੁਲਮੀਆਂ ਨੇ ਕੀਤਾ, ਉਹਨਾਂ ਤੇ FIR ਹੋਣੀ ਚਾਹੀਦੀ ਹੈ। ਜੋ ਸੰਦੀਪ ਸਿੰਘ ਜੀ ਖਾਲਸਾ ਨੇ ਕੀਤਾ, ਉਹਦੇ ਬਿਲਕੁਲ ਅਸੀਂ ਉਹਨੂੰ ਸ਼ਾਬਾਸ਼ ਵੀ ਦਿੰਦੇ ਹਾਂ। ਉਹਨੇ ਆਪਣੇ ਸਰੀਰ ਤੇ ਤਸ਼ੱਦਦ ਝੱਲ ਕੇ, ਜਿਵੇਂ ਪਹਿਲਾਂ ਸੂਰੀ ਸਾਡੀਆਂ ਧੀਆਂ ਭੈਣਾਂ ਬਾਰੇ ਬੋਲਦਾ ਸੀ, ਉਹਦਾ ਸੋਧਾ ਲਾਇਆ ਸੀ। ਸਰ ਖਾਲਸਾ ਜੀ, ਅੱਜ ਜਿਹੜਾ ਇਹ ਸਰਹੰਦ ਦੇ ਵਿੱਚ ਜਿਹੜਾ ਪਹਿਲਾਂ ਸੂਬਾ ਸਰਹੰਦ ਕਰਕੇ ਜ਼ੁਲਮ ਕਰਦਾ ਸੀ, ਇਹ ਕਹਿੰਦਾ ਸੀ ਮੈਂ ਉਹਦੇ ਨਾਲੋਂ ਵੀ ਵੱਧ ਜ਼ੁਲਮ ਕਰਨੇ ਆ ਤੁਹਾਡੇ ਤੇ, ਤੁਹਾਡੇ ਚੀਕਾਂ ਪਵਾਉਣੀਆਂ। ਸੋ ਇੰਨੀ ਅੱਜ ਅਸੀਂ ਅਰਦਾਸ ਬੇਨਤੀ ਇੱਥੇ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।